ਹਾਂਜੀ ਕੀ ਹਾਲ ਚਾਲ ਮਿੱਤਰੋ, ਅੱਜ ਦੇ ਨਿਊ ਵਲੌਗ ਤੁਹਾਡਾ ਸਵਾਗਤ ਹੈ। ਅੱਜ ਜਸ਼ਨ ਦਾ ਬਰਥਡੇ ਹੈ ਜੀ, ਤੁਹਾਨੂੰ ਗਾਂਹ ਜਾ ਕੇ ਇੰਟਰੋਡਿਊਸ ਕਰਾਉਣੇ ਆ ਜੀ ਅਸੀਂ। ਕੇਰਾਂ ਅਸੀਂ ਉਹ ਢਾਣੀ ਤੇ ਪਹੁੰਚ ਗਏ ਜਗਸੀਰ ਦੀ ਤੇ। ਆ ਖੱਚਰ ਆ ਗਈ ਅੱਗੇ ਜੀ। ਤੁਹਾਨੂੰ ਮਿਲਦੇ ਆ ਢਾਣੀ ਤੇ ਜਾ ਕੇ। ਰਾਜਪੁਰੇ ਵਾਲਿਆਂ ਨੂੰ ਅਸੀਂ ਕਹਿਤਾ ਜੀ, ਉਹ ਵੀ ਆਉਂਦੇ ਆ ਜੀ। ਹਾਂਜੀ ਜੀ, ਅਸੀਂ ਆ ਗਏ ਜਗਸੀਰ ਦੇ ਘਰੇ। ਜਗਸੀਰ ਆਈ ਜਾਂਦਾ ਜੀ, ਪਤਾ ਨਹੀਂ ਘਰੇ ਕੀ ਕਰੀ ਜਾਂਦਾ। ਕਿਹੜੇ ਚ?
ਕਿਹੜਾ ਪੰਜਾ ਟੱਕ? ਓਏ ਢਾਣੀ ਖੜੇ ਆ ਯਾਰ ਤੇਰੇ।
ਹਾਂਜੀ ਜੀ, ਹੁਣ ਇੱਥੇ ਅਸੀਂ ਖੜੇ ਆ ਜੀ। ਉਹ ਦੇਖੋ ਜੀ, ਵਲੌਗਰ ਉੱਥੋਂ ਦੀ ਆਊਗਾ ਜੀ। ਇਹ ਉਹ ਆ ਗਿਆ ਜੀ ਵਲੌਗਰ। ਇਹ ਆਓ ਵੇ, ਦੇਖੋ ਜੀ ਵਲੌਗਰ। ਹੁਣ ਅਸੀਂ ਤੁਹਾਨੂੰ ਜਾਂਦੇ ਆ ਰਾਜਪੁਰੇ, ਦਿਖਾਵਾਂਗੇ ਜੀ।
ਓਏ ਆਇਆ ਯਾਰ ਛੇਤੀ।
ਛੇਤੀ ਆਇਆ, ਛੇਤੀ, ਤੈਨੂੰ ਉਡੀਕੀ ਜਾਂਦੇ ਆ। ਆ ਦੇਖੋ ਜੀ ਵਲੌਗਰ। ਕਰਦੇ ਆ ਜੀ, ਹੋਰ ਦੱਸੋ।
ਆ ਚੱਕੀ ਜਗ੍ਹਾ ਬਾਅਦ ਚ ਬੁਲਾ।
ਹਾਂਜੀ ਜੀ, ਹੋਰ ਦੱਸੋ ਕੀ ਹਾਲ ਚਾਲ ਆ ਤੁਹਾਡਾ ਬਾਈ ਜੀ? ਅੱਜ ਤਾਂ ਤੁਸੀਂ ਗੈਂਗਸਟਰ ਬਣ ਗਏ ਆ ਜੀ। ਬੈਠੋ, ਬੈਠੋ ਮਿੱਤਰੋ, ਬੈਠੋ।
ਬੈਠੋ, ਬੈਠੋ। ਮੇਰਾ ਫੋਨ ਦੇ।
ਫੋਨ।
ਲੈ ਚਲੋ ਅੱਗੇ।
ਹਾਂਜੀ ਜੀ, ਹੁਣ ਪਿੰਡ ਜਾ ਕੇ ਮਿਲਦੇ ਆ ਜੀ ਤੁਹਾਨੂੰ ਉੱਥੇ।
ਚੋਬਰ ਹੋਣੀ ਪਹੁੰਚ ਗਏ?
ਹਾਂਜੀ, ਚੋਬਰ ਹੋਣੀ ਪਹੁੰਚ ਗਿਆ ਜੀ। ਹੁਣ ਇਹਦੀ ਕਦੇ ਦਾ ਇਹਨੂੰ ਕਦੋਂ ਘੰਟਾ ਹੋ ਗਿਆ ਜੀ ਸਾਨੂੰ ਇੱਥੇ ਖੜੇ ਨੂੰ ਉਡੀਕਦੇ ਉਡੀਕਦੇ।
ਤੈਨੂੰ ਕਦੋਂ ਦਾ ਉਡੀਕੀ ਜਾਂਦੇ ਬਾਹਰ।
ਇਹਨੇ ਸਾਨੂੰ ਕਿਹਾ 2 ਮਿੰਟਾਂ 'ਚ ਆ ਜਾਓ, ਮੈਂ ਤਿਆਰ ਹੋਈ ਬੈਠਾ।
ਬਾਈ ਜੀ, ਨਿੱਕੇ ਜਿਹੇ ਵਲੌਗਰ ਆ, ਠੀਕ ਆ ਬਾਈ, ਤੇ ਤਾਂ ਕਰਕੇ ਨਿੱਕੇ ਬੰਦਿਆਂ ਨੂੰ ਹਮੇਸ਼ਾ ਟਾਈਮ ਜ਼ਿਆਦਾ ਲੱਗਦਾ। ਤੇ ਤਾਂ ਕਰਕੇ ਮੈਂ ਪੱਠੇ ਵੱਢ ਕੇ ਆਇਆ, ਨਹਾਤਾ ਵੀ ਨਹੀਂ, ਹੱਥ ਧੋ ਲਿਆ, ਕੰਡ ਖਾਧੀ ਜਾਂਦੀ ਅਜੇ ਵੀ ਮਾੜੀ ਮਾੜੀ। ਆ ਦੇਖੋ, ਆ ਵੇ ਵਾਲ।
ਦੇਖੋ ਜੀ, ਮੁੰਡੇ ਦੇ ਸਕ੍ਰੈਚ ਪੈ ਗਏ ਆ ਜੀ ਅੱਜ। ਇਹਦੇ ਅਸੀਂ ਦੋ ਤਿੰਨ ਗਾਲ ਲਵਾ ਕੇ ਲਿਆਉਣੇ ਆ ਜੀ ਸ਼ਕਲ ਤੇ ਵੀ। ਹਾਂਜੀ ਜੀ, ਹੁਣ ਅਸੀਂ ਪਿੰਡ ਪਹੁੰਚ ਗਏ ਆ ਜੀ। ਇੱਥੋਂ ਤੇਲ ਤੂਲ ਪਵਾ ਲਈਏ ਜੀ।
ਰੋਂਦੇ ਆ, ਚੱਲ ਪੁਲ ਤੇ ਜਾ ਵੜੋ ਤੁਸੀਂ ਫਿਰ। ਠੀਕ ਆ।
ਇੱਥੋਂ ਤੇਲ ਤੂਲ ਪਵਾ ਲਈਏ ਜੀ, ਇਕੱਠਾ ਹੀ ਪਵਾ ਲੈਂਦੇ ਆ ਜੀ 70 ਦਾ। ਉਹ ਉਡੀਕੀ ਜਾਂਦੇ ਜੀ ਰਾਜਪੁਰੇ ਵਾਲੇ।
ਹਾਂ।
ਹਾਂਜੀ ਜੀ, ਹੁਣ ਤੇਲ ਤੂਲ ਪਵਾ ਲਿਆ ਜੀ ਅਸੀਂ। ਹੁਣ ਜਾਂਦੇ ਆ ਜੀ ਅਸੀਂ।
ਉਹ ਬੁਲਟ ਪ੍ਰੂਫ ਜੈਕਟ ਰਹਿ ਗਈ ਘਰੇ, ਬੁਲਟ ਪ੍ਰੂਫ।
ਜੈਕਟ ਰਹਿ ਗਈ ਜੀ ਜਗਸੀਰ ਦੀ ਘਰੇ, ਜੈਕਟ ਰਹਿ ਗਈ ਉੱਥੇ। ਉਹ ਦੇਖੋ ਜੀ, ਗੱਡੀ ਦੇਖੋ ਜੀ।
ਉਹ ਮੈਂ ਹੀ ਗਿਫਟ ਕੀਤੀ ਆ।
ਜਗਸੀਰ ਨੇ ਆਪਦੀ ਯੂਟਿਊਬ ਮਨੀ ਨਾਲ ਕੀਤੀ ਹੈ ਜੀ ਗਿਫਟ। ਹੋਰ ਵਲੌਗਰ ਸਾਹਿਬ?
ਬਹੁਤ ਵਧੀਆ ਬਈ, ਆਪਾਂ ਇੰਨੇ ਅਮੀਰ ਆ ਵੀ ਜਿੰਨੇ ਸਿਰ ਤੇ ਵਾਲ ਆ ਨਾ, ਓਨੇ ਲੋਕਾਂ ਦੇ ਪੈਸੇ ਦੇਣੇ ਆ ਸੁੱਖ ਨਾਲ।
ਹੋਰ ਜੀ, ਹੁਣ ਮਿਲਦੇ ਆ ਤੁਹਾਨੂੰ, ਕਿੱਥੇ ਜਾ ਕੇ ਮਿਲਦੇ ਆ ਆਪਾਂ ਜਗਸੀਰ? ਉੱਥੇ ਹੀ ਆਈ ਪਈ ਆ ਜੀ ਮੰਡੀਰ ਪੁਲ ਤੇ, ਤੁਹਾਨੂੰ ਜਾ ਕੇ ਟੱਕਰਦੇ ਆ। ਤੁਸੀਂ ਕਰੋ ਸਮਝ। ਦੇਖੋ ਜੀ, ਹਸਤੀਆਂ ਬਸਤੀਆਂ, ਇਹ ਪਰ ਦੇਖੋ ਜੀ ਵਲੌਗਰ, ਇਹ ਵਲੌਗਰ। ਮੁੰਡੇ ਇਕੱਠੇ ਕਰ, ਮੁੰਡੇ ਇਕੱਠੇ ਕਰ। ਹੁਣ ਮਿਲਦੇ ਆ ਜੀ, ਪਤਾ ਨਹੀਂ ਕਿੱਥੇ ਕੀ ਆ ਗਏ ਜੀ ਰਾਜਪੁਰੇ ਵਾਲੇ। ਇੱਧਰ ਦੇਖੋ, ਇੱਥੇ।
ਬਾਈ ਕਾ ਬਰਥਡੇ, ਬਾਈ ਕਾ ਬਰਥਡੇ, ਬਾਈ ਕਾ ਬਰਥਡੇ। ਅੱਜ ਜੀ ਬਾਈ ਕਾ ਬਰਥਡੇ ਹੈ ਜੀ, ਬਾਈ ਅਗਲੇ ਡਰਾਈਵਰ ਸਾਹਿਬ ਦਾ।
ਹਾਂਜੀ ਜੀ, ਅੱਜ ਜਸ਼ਨ ਦਾ ਬਰਥਡੇ ਆ ਜੀ।
ਬਾਈ ਕਾ ਬਰਥਡੇ।
ਹਾਂਜੀ ਜੀ, ਹੁਣ ਅਸੀਂ ਰਾਜਪੁਰੇ ਪਹੁੰਚਣ ਵਾਲੇ ਆ ਜੀ। ਇੱਧਰ ਦੀ ਆ ਰੇਗਿਸਤਾਨ ਵਿੱਚ ਦੀ ਕੱਢਿਆ ਜੀ ਮੋਟਰ।
ਰੀਜ਼ਨ ਤਾਂ ਦੱਸ ਚੋਬਰਾਂ ਨੂੰ ਵੀ ਗੱਲ ਕੀ ਹੋਈ ਪੁਲ ਤੋਂ।
ਉਹਨਾਂ ਦਾ ਜੀ ਇੱਕ ਪੁਲ ਤੇ ਜਾਣਾ ਸੀਗਾ ਜੀ ਅਸੀਂ, ਉਹਨਾਂ ਦਾ ਮੋਟਰਸਾਈਕਲ ਪੈਂਚਰ ਪੂੰਚਰ ਹੋ ਗਿਆ ਜੀ।
ਬੰਦ ਕੈਮਰਾ।
ਹਾਂਜੀ ਜੀ, ਹੁਣ ਅਸੀਂ ਰਾਜਪੁਰੇ ਪਹੁੰਚ ਚੁੱਕੇ ਹਾਂ ਜੀ। ਉਹ ਕਿੱਧਰ ਲਿਆਉਂਦੇ ਆ ਜਗਸੀਰ, ਕਿੱਧਰ ਲਿਆਉਂਦੇ? ਇੱਥੇ ਪੈਂਚਰ ਪੂੰਚਰ ਲਵਾਈ ਜਾਂਦਾ ਜੀ ਕੋਈ ਦੁਕਾਨ ਦਕੂਨ ਤੇ। ਹਵਾ ਦੇਖੀ ਯਾਰ। ਹੋਰ ਬਾਈ ਜੀ, ਹੋਰ ਇੱਧਰ ਸੇਵਕ ਬਾਈ ਜੀ।
ਕਿਆ ਬਾਈ ਜੀ?
ਹੋਰ ਕੁਛ ਕਹਿਣਾ ਕਿ?
ਕੁਛ ਨਹੀਂ ਕਹਿਣਾ।
ਇੱਧਰ ਇੰਦਰਜੀਤ ਦੀ।
ਬਸ ਪੈਂਚਰ ਹੋ ਗਿਆ, ਜਾਣਾ।
ਪੈਂਚਰ ਹੋ ਗਿਆ ਜੀ ਮੋਟਰਸਾਈਕਲ।
ਆ ਸੇਕ ਦੇ ਕਾਰਨ।
ਆਹ ਤੁਹਾਨੂੰ ਪਤਾ।
ਇਹਦੇ ਕਾਰਨ ਮੈਂ ਇੱਥੇ ਬੈਠੇ ਬੈਠੇ ਗੱਲ ਪਈ ਆ।
ਮੈਂ ਤਾਂ ਡਰਾਈਵਿੰਗ ਕਰਦਾ ਸੀ, ਆ ਮਗਰ ਹੋ ਗਿਆ।
ਇਹਨੂੰ ਮੈਂ ਬੁਲਾਉਣਾ ਨਹੀਂਗਾ।
ਹੋਰ ਦੱਸੋ।
ਬਾਈ ਜੀ, ਲੱਤਾਂ ਹੀ ਮਾਰਦਾ ਕਲੱਚ ਸ਼ਰੇਆਮ।
ਆਹ ਦੇਖੋ ਜੀ, ਟਿਊਬ ਪਾਟ ਗਈ ਸੀਗੀ, ਹੁਣ ਟਿਊਬ ਨਵੀਂ ਲਿਆਤੀ ਹੈ ਜੀ। ਆਹ ਦੇਖੋ ਜੀ।
ਮੈਂ ਤਾਂ ਆਪ ਨੀ ਸਟਾਰਟ ਕੀਤਾ ਅੱਜ।
ਤੂੰ ਸਟਾਰਟ। ਹਾਂਜੀ ਜੀ, ਹੁਣ ਪੈਂਚਰ ਪੂੰਚਰ ਤੇ ਲਵਾ ਲਿਆ ਸੀ ਜੀ, ਮੋਟਰਸਾਈਕਲ ਅੱਗੇ ਜਾਂਦਾ ਜੀ, ਉਹ ਦੇਖ ਲਓ ਜੀ ਤੁਸੀਂ।
ਸੜਕਾਂ ਤੇ ਆਏ ਫਿਰਦੇ ਜਿਵੇਂ।
ਆਵਾਜ਼ ਥੋੜੀ ਜਿਹੀ ਘੱਟ ਆਉਂਦੀ ਹੋਊਗੀ ਜੀ, ਕਿਉਂਕਿ ਹਵਾ ਹੁਵਾ ਬਹੁਤ ਜਾਂਦੀ ਹੈ ਜੀ ਮਾਈਕ 'ਚ। ਆਹ ਦੇਖੋ ਜੀ, ਮੁੰਡੇ ਜਾਂਦੇ ਹੋਏ। ਜੀ ਪਹੁੰਚ ਚੁੱਕੇ ਹਾਂ ਜੀ ਅਸੀਂ। ਮੁੰਡੇ ਜਾਂਦੇ ਆ ਜੀ ਗਾਂਹ ਜੇ। ਹੁਣ ਅਸੀਂ ਮਿਲਾਂਗੇ ਤੁਹਾਨੂੰ ਕੈਫੇ ਕੂਫੇ 'ਚ। ਹਾਂਜੀ ਜੀ, ਹੁਣ ਪਲੈਨਿੰਗ ਕਰ ਲਈ ਆ ਜੀ, ਅਸੀਂ ਕੈਫੇ ਜਾਂਦੇ ਆ ਜੀ। ਮੁੰਡੇ ਪਿੱਛੇ ਆਈ ਜਾਂਦੇ ਆ ਜੀ। ਹੁਣ ਬੱਸ ਮੋਟਰਸਾਈਕਲ ਖਿੱਚਦੀ ਹੈ ਜੀ। ਭੁੱਖਾਂ ਭਾਖਾਂ ਲੱਗੀ ਆ ਜੀ, ਸਕੂਲੋਂ ਸਿੱਧੀ ਆ ਗਏ ਸੀਗੇ ਜੀ। ਮਟੀਲੀ ਵੱਲ ਕੱਢਤਾ ਸੀਗਾ ਜੀ ਮੋਟਰਸਾਈਕਲ। ਆ ਗੋਰੇ ਦੀ ਆ ਗਈ ਜੀ ਠੁਕੀ ਠੁਕੀ ਠੁਕੀ। ਕੰਟਰੋਲ ਕਰਨਾ ਮੋਟਰਸਾਈਕਲ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦਾ ਜੀ ਜ਼ੀਰੋ ਸਪੀਡ 'ਚ ਹੋਵੇ, ਇਸ ਕਰਕੇ ਹੌਲੀ ਸਾਧਨ ਚਲਾਇਆ ਕਰੋ। ਇਹ ਅਸੀਂ ਸਿੱਖਿਆ ਦਿੰਦੇ ਆ। ਜਗਸੀਰ, ਤੂੰ ਕੀ ਸਿੱਖਿਆ ਦਿੰਦਾ?
ਹੌਲੀ ਚਲਾਓ।
ਪਹੁੰਚ ਚੁੱਕੇ ਮਟੀਲੀ ਦੇ ਚੌਂਕ ਤੇ, ਜਸ਼ਨ ਸਾਹਮਣੇ। ਮਾਹੌਲ ਚਾਲ ਦੇਖੋ ਜੀ, ਰੌਣਕ ਹੋਇਆ ਪਿਆ ਹੈ ਜੀ। ਇੱਧਰ ਨਹੀਂ ਆਤਾ, ਇੱਧਰ ਨਹੀਂ ਆਤਾ, ਇੱਧਰ ਨਹੀਂ ਆਤਾ।
ਇਹ ਉਧਰ ਚੱਲ ਗਿਆ।
ਆਹ ਕੈਫੇ ਜਾਂਦੇ ਆ। ਚੱਲ, ਉਹ ਇਹ ਤੇ ਗਏ ਨਹੀਂ ਜੇ ਨਾ, ਵਧੀਆ ਉਹ ਇੱਥੇ ਕੀ ਨਾ ਪੀਜ਼ਾ।
ਓਏ, ਉਹਦੇ ਚੱਲਦੇ ਆ।
ਆਹ ਦੇਖੋ ਜੀ, ਆਹ ਕੈਫੇ ਤੇ ਪਾਰਟੀ ਕਰਾਂਗੇ, ਦੇਖ ਲਓ ਜੀ। ਆਹ ਦੇਖੋ ਜੀ, ਹੁਣ ਅਸੀਂ ਪਹੁੰਚ ਚੁੱਕੇ ਜੀ ਕੈਫੇ ਜੀ। ਆਹ ਕੈਫੇ ਤੇ ਪਾਰਟੀ ਕਰਾਂਗੇ ਜੀ, ਦੇਖ ਲਓ ਜੀ। ਇੱਧਰ ਵਲੌਗ ਸ਼ੂਟ ਹੋਈ ਜਾਂਦਾ ਜੀ। ਆਹ ਮੁੰਡੇ ਦਾ ਬਰਥਡੇ ਜੀ। ਟਾਪਾ ਟੁੱਟ ਗਿਆ ਸੀਗਾ ਜੀ ਮੋਟਰਸਾਈਕਲ ਦਾ,
ਬਈ ਤੁਸੀਂ ਤਾਂ ਸਿਆਣੇ ਬੰਦੇ ਹੋ ਯਾਰ।
ਦੇਖੋ ਜੀ ਮੁੰਡਿਆਂ ਨੂੰ, ਲੱਛਣ ਲੁੱਛਣ ਦੇਖੋ ਮੁੰਡਿਆਂ ਦੇ। ਆਹ ਕੈਫੇ 'ਚ ਪਾਰਟੀ ਕਰਾਂਗੇ। ਕੈਫੇ 'ਚ ਪਹੁੰਚ ਚੁੱਕੇ ਜੀ। ਇੱਥੇ ਮੈਨੂ ਦੇਖੀ ਜਾਂਦੇ ਆ ਜੀ ਬੰਦੇ। ਆ ਵਲੌਗਰ ਸਾਹਿਬ, ਮਿਲਦੇ ਆ। ਹਾਂਜੀ ਜੀ, ਇੱਧਰ ਸੋਚੀ ਜਾਂਦੇ ਆ ਜੀ ਕੀ ਲੈਣਾ ਜੀ।
ਓਏ ਬਸ।
ਆਹ ਦਾ ਜੇਲ੍ਹ ਕੈਫੇ 'ਚ ਜਾਣਾ ਪਰ ਇਹਨੂੰ
ਕਰ ਵਲੌਗਰ ਆ ਫਰੀ ਆਈ ਵੀ ਲੈ।
ਉਧਰ ਅਮਰਪਾਲ ਹੋਣੀ।
ਬਰਗਰ ਬੁਰਗਰ ਨਹੀਂ।
ਸੈਂਡਵਿਚ ਕਰਾ।
ਹਾਂਜੀ ਜੀ, ਅਸੀਂ ਉੱਥੋਂ ਉੱਠ ਕੇ ਇੱਥੇ ਆ ਗਏ ਸੀਗੇ ਜੀ। ਇੱਥੇ ਵਧੀਆ ਮਾਹੌਲ ਚਾਲ ਆ ਜੀ। ਇੱਧਰ ਦੇਖੋ ਜੀ ਸਾਰੇ, ਜਸ਼ਨ ਦਾ ਅੱਜ ਬਰਥਡੇ ਹੈ ਜੀ। ਉਹ ਦੇਖੋ ਜੀ ਸੇਵਕ, ਇੰਦਰਜੀਤ, ਅਮਰਪਾਲ।
ਮੇਰੀ ਕੱਲੇ ਦੀ ਖਿੱਚ।
ਹਾਂਜੀ ਜੀ, ਹੁਣ ਪੀਜ਼ਾ ਪੂਜਾ ਆ ਗਿਆ ਜੀ ਇੱਧਰ।
ਚੋਬਰ ਬੈਠੇ, ਚੋਬਰ।
ਚੋਬਰ ਬੈਠੇ ਆ ਜੀ, ਬਹਿ ਜਾਓ ਜੀ, ਖਾ ਖੂ ਕੇ ਮਿਲਦੇ ਆ ਜੀ ਤੁਹਾਨੂੰ।
ਕਿੰਨੇ ਹੈ?
ਦੇਖੋ ਜੀ ਪੀਜ਼ਾ ਉਹ।
Happy birthday to you. ਹਲਾ ਓ ਯਾਰ।
ਹਾਂਜੀ ਜੀ, ਹੁਣ ਬਰਗਰ ਬੁਰਗਰ ਆ ਗਏ ਸੀਗੇ ਜੀ ਇੱਧਰ। ਪੀਜ਼ੇ ਪੀਜ਼ੇ ਖਾ ਲਏ ਆ ਜੀ ਇਹਨਾਂ ਨੇ। ਇਹਦੇ ਸੰਗ ਚੱਕਦਾ ਪਿਆ ਜੀ।
ਨਹੀਂ, ਮੈਂ ਤਾਂ ਚੱਕ ਕੇ ਦੇਖਣਾ ਕੀ ਹੈ।
ਆਹ ਦੇਖੋ ਜੀ, ਹੋਰ ਆ ਗਏ ਜੀ।
ਲਿਆ ਦੋ ਬਈ, ਲਿਆ ਦੋ।
ਆਹ ਦੇਖੋ ਜੀ, ਠੰਡੇ ਠੁੰਡੇ ਆ ਗਏ ਸੀਗੇ ਜੀ। ਹਾਂਜੀ ਜੀ, ਹੁਣ ਪਾਰਟੀ ਪੂਲਟੀ ਅਸੀਂ ਕਰ ਲਈ ਸੀ, ਹੁਣ ਘਰ ਵੱਲ ਜਾਣ ਦੀਆਂ ਤਿਆਰੀਆਂ ਹੁੰਦੀਆਂ ਜੀ। ਇੱਧਰ ਫੋਟੋ ਸ਼ੂਟ ਹੁੰਦਾ ਜੀ। ਹੋਰ ਮਿਲਦੇ ਆ ਤੁਹਾਨੂੰ ਘਰੇ ਘੁਰੇ ਜਾ ਕੇ ਜੀ। ਆਹ ਦੇਖੋ ਜੀ ਫੈਸ਼ਨ ਜੀ, ਹੁਣ ਪੇਮੈਂਟ ਪੂਮੈਂਟ ਕਰ ਲਈ ਹੈ ਜੀ, ਹੁਣ ਜਾਣ ਦੀ ਤਿਆਰੀ ਹੋ ਗਈ ਹੈ ਜੀ। ਕਰੋ ਬਾਈ ਜੀ। ਇਹਦੀਆਂ ਫੋਟੋਆਂ ਨਹੀਂ ਬੰਦ ਹੁੰਦੀਆਂ ਜੀ। ਆ ਕਿਹੜਾ, ਇਹਦਾ ਨਾਮ ਕੀ ਸੀਗਾ?
ਜਗਸੀਰ।
ਜਗਸੀਰ।
ਜਗਸੀਰ ਹੈ ਜੀ।
ਇਹਦਾ ਨਾਮ
ਗਰੁੱਪ ਚ ਪਾਈ ਹੈ।
ਹਾਂ, ਹੁਣ ਜੀ ਅਸੀਂ ਜਾਂਦੇ ਹਾਂ ਜੀ, ਚਾਰਜ ਕੱਢ ਲਈਏ ਜੀ। ਅਸੀਂ ਕੈਫੇ ਕੂਫੇ ਚੋਂ ਆ ਗਏ ਸੀਗੇ ਜੀ, ਹੁਣ ਘਰਾਂ ਵੱਲ ਜਾਣ ਦੀ ਪਲੈਨਿੰਗ ਹੋ ਗਈ ਹੈ ਜੀ। ਚੱਲ ਕਰੋ ਮੋਟਰਸਾਈਕਲ ਸਟਾਰਟ, ਹੁਣ ਜਾਂਦੇ ਹਾਂ ਜੀ ਘਰ। ਹਾਂਜੀ ਜੀ, ਹੁਣ ਕਰ ਲਿਆ ਮੋਟਰਸਾਈਕਲ ਸਟਾਰਟ। ਇੱਧਰ ਵਲੌਗਰ ਜੀ, ਹੁਣ ਜਾਂਦੇ ਹਾਂ ਜੀ। ਆ ਟਾਪਾ ਟੂਪਾ ਟੁੱਟ ਗਿਆ ਸੀਗਾ ਜੀ ਮੋਟਰਸਾਈਕਲ ਦਾ, ਅਸੀਂ ਵੀ ਚੱਲ ਗਏ ਜੀ। ਮਿਲਦੇ ਆ ਘਰੇ ਘਰੇ ਜਾ ਕੇ।
ਪਾਲਾ ਯਾਰ ਇਹਨੂੰ।
ਚੱਲ ਯਾਰ। ਹਾਂਜੀ ਜੀ, ਹੁਣ ਆ ਗਏ ਸੀ ਜਗਸੀਰ ਦੀ ਢਾਣੀ ਤੇ, ਹੁਣ ਛੱਡ ਦਈਏ ਬਾਈ, ਹੱਥ ਤੋਂ ਮਿਲਾ ਲਓ।
Happy birthday.
Thank you.
Thank you. ਚੱਲ ਹੁਣ ਇੱਥੇ ਹੀ ਅਸੀਂ ਇਹਨੂੰ ਛੱਡ ਕੇ ਜਾਂਦੇ ਆ। ਕੱਲ ਸਕੂਲ ਆ ਜੀ ਓਏ। ਇੱਥੇ ਹੀ ਅਸੀਂ ਵਲੌਗ the and ਕਰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਆ ਅਗਲੇ ਵਲੌਗ।